Ready, start. ਪਿਛਲੇ ਸਾਲ ਪਾਕਿਸਤਾਨੀ ਫੌਜਾਂ ਵੱਲੋਂ ਸਾਡੀਆਂ ਸਰਹੱਦਾਂ ਉੱਤੇ ਕੀਤੇ ਹਮਲੇ ਕਾਰਨ ਰਾਜ ਨੂੰ ਅਚਾਨਕ ਇੱਕ ਗੰਭੀਰ ਆਰਥਿਕ ਸੰਕਟ ਦਾ ਮੁਕਾਬਲਾ ਕਰਨਾ ਪਿਆ ਡੰਡੀ। ਪਰ ਸਾਡੇ ਲਈ ਇਹ ਬੜੇ ਗੌਰਵ ਅਤੇ ਤਸੱਲੀ ਵਾਲੀ ਗੱਲ ਹੈ ਕਿ ਸਾਡੀਆਂ ਹਥਿਆਰਬੰਦ ਫੌਜਾਂ ਨੇ ਨਾ ਕੇਵਲ ਵੈਰੀ ਨੂੰ ਮੂੰਹ ਤੋੜ ਜਵਾਬ ਦਿੱਤਾ, ਸਗੋਂ ਆਪਣੀ ਬਹਾਦਰੀ ਅਤੇ ਰਣਨੀਤੀ ਨਾਲ ਦੁਸ਼ਮਣ ਦੇ ਦੰਦ ਖੱਟੇ ਕਰਕੇ ਸਫਲਤਾ ਦੇ ਝੰਡੇ ਝੁਲਾਏ ਅਤੇ ਦੇਸ਼ ਦੀ ਆਨ ਅਤੇ ਸ਼ਾਨ ਨੂੰ ਬਰਕਰਾਰ ਰੱਖਿਆ ਡੰਡੀ। ਦੇਸ਼ ਦੀਆਂ ਹਥਿਆਰਬੰਦ ਫੌਜਾਂ ਤੋਂ ਇਲਾਵਾ ਪੰਜਾਬੀਆਂ ਨੇ ਵੀ ਇਸ ਵੰਗਾਰ ਦਾ ਮੁਕਾਬਲਾ ਕਰਨ ਲਈ ਅਦੁੱਤੀ ਵੀਰਤਾ, ਦ੍ਰਿੜਤਾ ਅਤੇ ਦੇਸ਼ ਲਈ ਕੁਰਬਾਨੀ ਕਰਨ ਦੀ ਭਾਵਨਾ ਵਿਖਾਈ ਡੰਡੀ। ਉਹਨਾਂ ਨੇ ਨਾ ਕੇਵਲ ਫੌਜ ਅਤੇ ਪੁਲਿਸ ਦੀ ਵਡਮੁੱਲੀ ਸਹਾਇਤਾ ਕੀਤੀ, ਸਗੋਂ ਇੱਕ ਵਾਰ ਫਿਰ ਆਪਣੇ ਹੌਸਲੇ ਤੇ ਸਹਿਣਸ਼ੀਲਤਾ ਦਾ ਅਜਿਹਾ ਬੇਨਜ਼ੀਰ ਸਬੂਤ ਦਿੱਤਾ ਕਿ ਸਾਰੇ ਦੇਸ਼ ਵਾਸੀ ਵਾਹ-ਵਾਹ ਕਰ ਉੱਠੇ ਡੰਡੀ। ਜੰਗ ਤੋਂ ਬਾਅਦ ਭਾਵੇਂ ਆਰਥਿਕ ਸਰਗਰਮੀਆਂ ਸਧਾਰਨ ਰੂਪ ਵਿੱਚ ਬਹਾਲ ਰੱਖਣ ਲਈ ਪੂਰਾ ਯਤਨ ਕੀਤਾ ਗਿਆ, ਪਰ ਫਿਰ ਵੀ ਜੰਗ ਦੇ ਕਾਰਨ ਸਮੁੱਚੇ ਰਾਜ ਅਤੇ ਖਾਸ ਕਰਕੇ ਸਰਹੱਦ ਦੇ ਨੇੜੇ ਦੇ ਉਹਨਾਂ ਜ਼ਿਲ੍ਹਿਆਂ ਦੀ ਆਰਥਿਕ ਹਾਲਤ ਵਿਗੜ ਗਈ, ਜਿਨ੍ਹਾਂ ਨੂੰ ਦੁਸ਼ਮਣ ਦੇ ਹਮਲੇ ਦਾ ਸਭ ਤੋਂ ਬਹੁਤਾ ਭਾਰ ਬਰਦਾਸ਼ਤ ਕਰਨਾ ਪਿਆ ਡੰਡੀ। ਕੁਝ ਸਮੇਂ ਲਈ ਤਾਂ ਹਾਲਾਤ ਬੜੇ ਗੰਭੀਰ ਹੋ ਗਏ, ਪਰ ਸ਼ੀਘਰ ਹੀ ਉਹਨਾਂ ਉੱਪਰ ਕਾਬੂ ਪਾ ਲਿਆ ਡੰਡੀ। ਦੂਸਰਾ ਪੈਰਾਗ੍ਰਾਫ ਲਿਖਾਂਗੇ ਵੀ। ਸਟਾਰਟ। ਦੇਸ਼ ਦਾ ਢਾਂਚਾ ਸੰਘੀ ਸਰੂਪ ਦਾ ਹੈ ਡੰਡੀ। ਇਸ ਲਈ ਕੇਂਦਰ ਅਤੇ ਰਾਜਾਂ ਦੇ ਆਪਸੀ ਸੰਬੰਧ ਸੁਖਾਵੇਂ ਅਤੇ ਮਜ਼ਬੂਤ ਹੋਣ ਦੀ ਲੋੜ ਹੈ ਡੰਡੀ। ਅਜਿਹਾ ਤਾਂ ਹੀ ਸੰਭਵ ਹੈ ਜੇਕਰ ਰਾਜਾਂ ਕੋਲ ਉਚਿਤ ਰੂਪ ਵਿੱਚ ਰਾਜਸੀ ਅਤੇ ਵਿੱਤੀ ਅਧਿਕਾਰ ਹੋਣ ਡੰਡੀ। ਪਰ ਹੁਣ ਤੱਕ ਹੁੰਦਾ ਇਹ ਰਿਹਾ ਹੈ ਕਿ ਜਿੰਨੇ ਵੀ ਅਹਿਮ ਮਹਿਕਮੇ ਹਨ, ਉਹ ਕੇਂਦਰ ਦੀ ਮੁੱਠੀ ਵਿੱਚ ਹਨ ਡੰਡੀ।
ਰਾਜਾਂ ਦੀ ਜਨਤਾ ਤੋਂ ਟੈਕਸਾਂ ਦੇ ਰੂਪ ਵਿੱਚ ਉਗਰਾਹਿਆ ਪੈਸਾ ਹੀ ਰਾਜਾਂ ਨੂੰ ਵਿਆਜ ਉੱਤੇ ਦਿੱਤਾ ਜਾਂਦਾ ਹੈ। ਡੰਡੀ। ਇਹੀ ਕਾਰਨ ਹੈ ਕਿ ਰਾਜਾਂ ਦੇ ਵਿਕਾਸ ਕਾਰਜ ਠੀਕ ਢੰਗ ਨਾਲ ਨਹੀਂ ਚੱਲਦੇ। ਡੰਡੀ। ਰਾਜਾਂ ਲਈ ਵੱਧ ਅਧਿਕਾਰਾਂ ਦੀ ਮੰਗ ਮੂਲ ਰੂਪ ਵਿੱਚ ਇੱਥੋਂ ਹੀ ਉੱਠੀ ਹੈ। ਡੰਡੀ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਡਾਕਟਰ ਫਾਰੂਕ ਅਬਦੁੱਲਾ ਆਪਣੇ ਖੁਦਮੁਖਤਾਰੀ ਦੇ ਮਤੇ ਨੇ ਬਿਨਾਂ ਸ਼ੱਕ ਸਾਰੇ ਦੇਸ਼ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਡੰਡੀ। ਪਰ ਇਹ ਹੈ ਬਹੁਤ ਪੇਚੀਦਾ। ਡੰਡੀ। ਵਰਤਮਾਨ ਪ੍ਰਸਥਿਤੀਆਂ ਵਿੱਚ ਇਸ ਨੂੰ ਜਿਉਂ ਦਾ ਤਿਉਂ ਸਵੀਕਾਰ ਕਰਨਾ ਸੰਭਵ ਨਹੀਂ। ਡੰਡੀ। ਪਰ ਫਿਰ ਵੀ ਰਾਜਾਂ ਦੇ ਵੱਧ ਵਿੱਤੀ ਅਧਿਕਾਰਾਂ ਦੇ ਸੰਦਰਭ ਵਿੱਚ ਇਹ ਮਤੇ ਨੂੰ ਉਂਝ ਹੀ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਡੰਡੀ। ਰਾਜਾਂ ਨੂੰ ਵੱਧ ਅਧਿਕਾਰਾਂ ਦਾ ਮੁੱਦਾ ਅਸਲ ਵਿੱਚ ਵੱਧ ਵਿੱਤੀ ਅਧਿਕਾਰਾਂ ਦਾ ਮੁੱਦਾ ਹੈ। ਡੰਡੀ। ਕੁੱਲ ਮਿਲਾ ਕੇ ਸੂਬਿਆਂ ਦੀ ਸਭ ਤੋਂ ਵੱਡੀ ਲੋੜ ਢੁਕਵੇਂ ਫੰਡਾਂ ਦੀ ਹੈ। ਡੰਡੀ।